ਜਿਸ ਤਰ੍ਹਾਂ ਕਿ ਮਹਾਜਨ ਮੈਡੀਸਿਟੀ hospital ਮਹੀਨੇ ਦੇ ਦੂਸਰੇ ਸ਼ੁੱਕਰਵਾਰ ਫ੍ਰੀ ਕੈਂਪ ਲਗਾਇਆ ਜਾਂਦਾ ਹੈ ਤੇ ਅੱਜ ਵੀ ਮੈਡੀਕਲ ਕੈਂਪ ਫ੍ਰੀ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਫਾਈਬਰੋ ਸਕੈਨ, ਬੋਨ ਡੈਂਸਿਟੀ check, ਹੋਰ ਵੀ ਓਪੀਡੀ ਵੀ ਫ੍ਰੀ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਤਸਵੀਰਾਂ ਤੁਹਾਨੂੰ ਕੈਂਪ ਦੇ ਦਿਖਾਵਾਂਗੇ ਕਿ ਕੈਂਪ ਦੇ ਵਿੱਚ ਕਿਸ ਤਰ੍ਹਾਂ ਲੋਕ ਉਸ ਕੈਂਪ ਦਾ, ਫ੍ਰੀ ਮੈਡੀਕਲ ਕੈਂਪ ਦਾ ਫਾਇਦਾ ਲੈ ਰਹੇ ਹਨ। ਤਸਵੀਰਾਂ ਦੇ ਨਾਲ ਸਾਂਝੀ ਕਰਦੇ ਹੋਏ ਤੁਹਾਨੂੰ ਅ, ਇੱਕ ਚੀਜ਼ ਹੋਰ ਸਾਂਝੀ ਕਰ ਦਈਏ ਕਿ ਗਾਇਨੀ ਲਈ, ਸਪੈਸ਼ਲ ਗਾਇਨੀ ਲਈ ਜਿਹੜਾ ਹੈ ਕਿ ਉਹ ਫ੍ਰੀ ਓਪੀਡੀ ਸ਼ੁਰੂ ਕੀਤੀ ਗਈ ਹੈ, ਜੋ ਕਿ ਪੰਦਰਾਂ ਅਪ੍ਰੈਲ ਤੱਕ ਚੱਲੇਗੀ। ਉਸ ਦੇ ਨਾਲ ਨਾਲ ਇੱਥੇ ਹਰ ਮਹੀਨੇ ਦੇ ਦੂਸਰੇ ਸ਼ੁੱਕਰਵਾਰ ਜਿਸ ਤਰ੍ਹਾਂ ਕਿ ਕੈਂਪ ਲਗਾਇਆ ਜਾ ਰਿਹਾ, ਮੁਕੰਮਲ ਤੌਰ ਤੇ ਉਹ ਕੈਂਪ ਹਰ ਮਹੀਨੇ ਦੇ ਦੂਸਰੇ ਸ਼ੁੱਕਰਵਾਰ ਅ, ਲਗਾਇਆ ਜਾਂਦਾ ਹੈ, ਜਿਸ ਦਾ ਫਾਇਦਾ ਆਸ-ਪਾਸ ਦੇ ਤੇ ਮਰੀਜ਼ ਕਾਫੀ ਲੈਂਦੇ ਹਨ। ਤੇ ਇਸ ਦੇ ਨਾਲ ਨਾਲ ਆਪਾਂ ਗਾਇਨੀ ਡਾਕਟਰ ਨਾਲ ਵੀ ਗੱਲਬਾਤ ਕਰਾਂਗੇ। ਤੇ ਜਿਸ ਤਰ੍ਹਾਂ ਕਿ ਇਹ ਗਾਇਨੀ ਅ, ਅ, ਡਾਕਟਰ ਹਨ ਤੁਹਾਡੇ ਨਾਲ। ਤੇ ਸਤਿ ਸ਼੍ਰੀ ਅਕਾਲ ਮੈਡਮ, ਆਪਣਾ ਨਾਂ ਦੱਸਦੇ ਹੋਏ ਤੇ ਮੈਨੂੰ ਇੱਕ ਚੀਜ਼ ਦੱਸੋ ਕਿ ਕੈਂਪ ਜਿਹੜਾ ਲਗਾਇਆ ਜਾ ਰਿਹਾ, ਕੈਂਪ ਦੇ ਵਿੱਚ ਫ੍ਰੀ ਓਪੀਡੀ ਅੱਜ ਸ਼ੁਰੂ ਕੀਤੀ ਗਈ ਹੈ ਗਾਇਨੀ ਦੇ ਰਿਲੇਟਡ, ਤੇ ਉਹ ਕਦੋਂ ਤੱਕ ਸ਼ੁਰੂ ਰਹੇਗੀ?
ਹਾਂਜੀ, ਮੇਰਾ ਨਾਮ ਡਾਕਟਰ ਏਕਤਾ ਹੈ, ਮੈਂ ਗਾਇਨੀ ਡਿਪਾਰਟਮੈਂਟ ਸੰਭਾਲ ਰਹੀ ਹਾਂ ਮਹਾਜਨ ਮੈਡੀਸਿਟੀ। ਸਾਡੇ ਇੱਥੇ ਗਾਇਨੀ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਪੰਦਰਾਂ ਅਪ੍ਰੈਲ ਤੱਕ।
ਪੰਦਰਾਂ ਅਪ੍ਰੈਲ ਤੱਕ ਫ੍ਰੀ ਓਪੀਡੀ ਜਿਹੜੀ ਹੈ ਉਹ ਗਾਇਨੀ ਦੀ ਚੱਲੇਗੀ। ਉਹ 'ਚ ਕਿਹੜੀ ਕਿਹੜੀ ਹੈ ਤੁਸੀਂ ਟ੍ਰੀਟਮੈਂਟ ਬਾਰੇ ਜਾਂ ਕਿਹੜੇ ਕਿਹੜੇ ਅ, ਆਪਣਾ ਕਿਉਰ ਬਾਰੇ ਗੱਲ ਕਰੋਗੇ?
ਹਾਂਜੀ, ਇੱਥੇ ਐਂਟੀਨੇਟਲ ਚੈੱਕਅਪ ਅਤੇ ਬਾਕੀ ਸਾਰੇ ਟੈਸਟ ਵੀ ਜਿਹੜੇ ਮੈਂ ਕਰਦੀ ਹਾਂ, ਪੈਪਸਮੀਅਰ, ਬਾਕੀ ਐਂਟੀਨੇਟਲ ਸਾਰਾ ਫ੍ਰੀ ਹੋ ਰਿਹਾ। ਗਾਇਨੀ ਦੇ ਪੇਸ਼ੈਂਟ ਅਸੀਂ ਫ੍ਰੀ ਦੇਖ ਰਹੇ ਹਾਂ।
ਜਿਸ ਤਰ੍ਹਾਂ ਕਿ ਮੈਟਰਨਿਟੀ ਕੇਸਿਸ ਦੀ ਗੱਲ ਕਰੀਏ ਤੇ ਅੱਜ ਕੱਲ੍ਹ ਸਿਜ਼ੇਰੀਅਨ ਤੇ ਪੇਨਲੈਸ ਡਿਲੀਵਰੀ ਲਈ ਕਾਫੀ ਟਰੈ ਲੇਡੀਜ਼ ਡਿਮਾਂਡ ਕਰਦੀਆਂ ਹਨ, ਤਾਂ ਉਸ ਦੇ ਵਿੱਚ ਵੀ ਕੋਈ ਪੈਕੇਜ ਵਗੈਰਾ ਕੋਈ ਇਸ ਤਰ੍ਹਾਂ ਤੁਸੀਂ ਬਣਾਇਆ ਜੀ?
ਹਾਂਜੀ, ਇਹਦੇ ਵਿੱਚ ਨਾ ਸਜੇਰੀਅਨ ਔਰ ਪੇਨਲੈਸ ਡਿਲੀਵਰੀ ਔਰ ਨਾਰਮਲ ਡਿਲੀਵਰੀ ਕਰਵਾਉਣੀ ਹੈ ਤੇ ਬੜੇ ਹੀ ਘੱਟ ਰੇਟ 'ਤੇ ਸਾਡੇ ਪੈਕੇਜ ਹੈਗੇ ਆ।
ਤੇ ਜਿਸ ਤਰ੍ਹਾਂ ਕਿ ਇਹ ਅੱਜ ਤੱਕ ਆਪਾਂ ਕਿੰਨੇ ਕਿ ਅ, ਖੁਸ਼ੀਆਂ ਕਿਲਕਾਰੀਆਂ ਤੁਹਾਡੇ ਇੱਥੇ hospital 'ਚ ਗੂੰਜ ਚੁੱਕੀਆਂ, ਜਿਨ੍ਹਾਂ ਦਾ ਤੁਸੀਂ ਕਹਿਣਾ ਚਾਹੋਗੇ ਸਾਡਾ?
ਹਾਂਜੀ, ਇੱਥੇ ਸਜੇਰੀਅਨ ਹਾਲੀ ਫਿਲਹਾਲ ਤੇ ਸਟਾਰਟਿੰਗ ਹੈ, ਦੋ ਤਿੰਨ ਸਜੇਰੀਅਨ ਹੋ ਚੁੱਕੇ ਆ, ਨਾਰਮਲ ਡਿਲੀਵਰੀਜ਼ ਵੀ ਹੋ ਚੁੱਕੀਆਂ ਨੇ ਅਤੇ ਬੜੇ ਘੱਟ ਰੇਟ 'ਤੇ ਪੇਸ਼ੈਂਟ ਬੜੇ ਖੁਸ਼ੀ ਨਾਲ ਜਾਂਦੇ ਨੇ ਇੱਥੋਂ।
ਤੇ ਪੇਸ਼ੈਂਟ ਦੀ ਖੁਸ਼ੀ ਸਭ ਤੋਂ ਵੱਡੀ ਕਮਾਈ ਹੁੰਦੀ hospital ਦੀ। ਤੇ ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਪੇਸ਼ੈਂਟ ਖੁਸ਼ੀ ਨਾਲ ਜਾਂਦੇ ਹਨ। ਤੇ ਇਸ ਦੇ ਨਾਲ ਨਾਲ ਆਪਾਂ ਹੋਰ ਵੀ ਮੈਡੀਕਲ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਕੈਂਪ ਦੀਆਂ ਤਸਵੀਰਾਂ ਦੇ ਨਾਲ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ, ਜਿਸ ਤਰ੍ਹਾਂ ਕਿ ਬੋਨ ਡੈਂਸਿਟੀ ਚੈੱਕ ਵੀ ਇੱਥੇ ਕਰਾਇਆ ਜਾ ਰਿਹਾ ਹੈ। ਤੇ ਮਹਾਜਨ ਮੈਡੀਸਿਟੀ hospital ਹਰ ਮਹੀਨੇ ਦੇ ਦੂਸਰੇ ਸ਼ੁੱਕਰਵਾਰ ਬੋਨ ਡੈਂਸਿਟੀ ਚੈੱਕ ਕਰਵਾਇਆ ਜਾਂਦਾ। ਤੇ ਸਾਡੇ ਨਾਲ ਡਾਕਟਰਸ ਵੀ ਮੌਜੂਦ ਹਨ ਜੋ ਬੋਨ ਡੈਂਸਿਟੀ ਚੈੱਕ ਕਰ ਰਹੇ ਹਨ। ਤੇ ਸਰ, ਬੋਨ ਡੈਂਸਿਟੀ ਚੈੱਕ ਜੋ ਅ, ਕਰਵਾਇਆ ਜਾ ਰਿਹਾ ਤੇ ਉਹਦਾ ਅੱਜ ਕਿੰਨੇ ਕੁ ਪੇਸ਼ੈਂਟ ਤੁਸੀਂ ਫ੍ਰੀ ਡੈਂਸਿਟੀ ਚੈੱਕ ਕਰਵਾ ਚੁੱਕੇ ਹਨ?
सर, अभी थर्टी वन पेशेंट हो गए हैं बोन डेंसिटी के।
तो जो थर्टी वन पेशेंट है तो इनसे फ्री ऑफ कॉस्ट इनका टेस्ट वगैरह की?
जी सर, एकदम फ्री है।
और बात करें तो बोन डेंसिटी टेस्ट की ज़रूरत क्यों पड़ती है, क्यों ये- इसकी की ज़रूरत पड़ती है टेस्ट करवाने की?
सर, ये जो हड्डियों में दर्द वगैरह होते हैं, वो कैल्शियम, फास्फोरस, मैग्नीशियम जो कम हो जाते हैं, उसका टेस्ट करते हैं सर, इसका बी एम डी में।
तो उसका स- समय रहते पता चल जाए तो हम उसका इलाज भी कर सकते हैं सिर्फ मेडिसिन से।
जी सर, एकदम कर सकते हैं सर।
तो इसके साथ साथ ओ पी डी भी फ्री दी जा रही है।
जी सर।
ਤੇ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖੀਆਂ ਬੋਨ ਡੈਂਸਿਟੀ ਚੈੱਕ, ਤੇ ਅੱਜ ਅ, ਗੱਲ ਕਰੀਏ ਤਾਂ ਇਕੱਤੀ ਪੇਸ਼ੈਂਟ ਜਿਹੜੇ ਆ ਇਸ ਫ੍ਰੀ ਕੈਂਪ ਦੇ ਵਿੱਚ ਬੋਨ ਡੈਂਸਿਟੀ ਚੈੱਕਅਪ ਆਪਣਾ ਫ੍ਰੀ ਕਰਵਾ ਚੁੱਕੇ ਹਨ। ਇਸ ਦੇ ਨਾਲ ਨਾਲ ਜਿਹੜਾ ਕਿ ਡਾਕਟਰ ਕੰਸਲਟੈਂਸੀ ਵੀ ਫ੍ਰੀ ਦਿੱਤੀ ਜਾ ਰਹੀ ਹੈ, ਯਾਨੀ ਕਿ ਟੈਸਟ ਦੇ ਨਾਲ ਨਾਲ ਤੁਹਾਨੂੰ ਡਾਕਟਰੀ ਸਲਾਹ ਵੀ ਫ੍ਰੀ ਦਿੱਤੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀ ਕਰਾਂਗੇ। ਜਿਸ ਤਰ੍ਹਾਂ ਕਿ ਮਹਾਜਨ ਮੈਡੀਸਿਟੀ hospital ਦੇ ਵਿੱਚ ਇਨ ਹਾਊਸ ਲੈਬ ਟੈਸਟਿੰਗ ਵੀ ਕੀਤੀ ਜਾਂਦੀ ਹੈ ਤੇ ਇੱਥੇ ਆਪਣੀ ਨਿਗਰਾਨੀ ਦੇ ਵਿੱਚ, ਦੇਖ ਰੇਖ ਦੇ ਵਿੱਚ ਐਡਵਾਂਸ ਮਸ਼ੀਨਾਂ ਦੇ ਨਾਲ ਜਿਹੜੀ ਹੈ ਉਹ ਟੈਸਟਿੰਗ ਕੀਤੀ ਜਾ ਰਹੀ ਹੈ, ਜਿਹਨੂੰ ਕਿ ਜ਼ੀਰੋ ਐਰਰ ਕਿਹਾ ਜਾਂਦਾ ਹੈ। ਜ਼ੀਰੋ ਐਰਰ ਯਾਨੀ ਕਿ ਇੱਥੇ ਜਿਹੜਾ ਇਨ ਹਾਊਸ ਟੈਕਨੀਕ ਜਿਹੜੀ ਹੈ, ਇਨ ਹਾਊਸ ਜਿਹੜੀ ਲੈਬ ਦੇ ਵਿੱਚ ਜਿਹੜੀ ਹੈ ਲੈਬ ਬਲੱਡ ਟੈਸਟਿੰਗ ਵਗੈਰਾ ਜਿਹੜੀ ਕਿ ਅ, ਕੀਤੀ ਜਾਂਦੀ ਹੈ, ਉਹਦੇ ਵਿੱਚ ਜ਼ੀਰੋ ਐਰਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਯਾਨੀ ਕਿ ਐਡਵਾਂਸ ਟੈਕਨੀਕ ਨਾਲ ਜੋ ਮਸ਼ੀਨਾਂ ਹਨ ਉਹ ਇੱਥੇ ਰੱਖੀਆਂ ਗਈਆਂ ਹਨ, ਉਸ ਦੇ ਮੁਤਾਬਕ ਇੱਥੇ ਜਿਹੜੀ ਹੈ ਲੈਬ ਟੈਸਟਿੰਗ ਕੀਤੀ ਜਾ ਰਹੀ ਹੈ, ਜੋ ਕਿ ਮੈਂ ਬਾਰ-ਬਾਰ ਇੱਕ ਗੱਲ ਅ, ਕਰ ਰਿਹਾ ਕਿ ਜ਼ੀਰੋ ਐਰਰ ਟੈਕਨੀਕ ਯਾਨੀ ਕਿ ਐਡਵਾਂਸ ਮਸ਼ੀਨ ਹਨ ਜਿਹਦੇ ਵਿੱਚ ਕਿ ਜ਼ੀਰੋ ਐਰਰ, ਯਾਨੀ ਕਿ ਤੁਹਾਡੀ ਬਾਡੀ ਦੇ ਵਿੱਚ ਜਾਂ ਅ, ਤੁਹਾਡੇ ਬਲੱਡ ਦੇ ਵਿੱਚ ਜੋ ਵੀ ਰਿਪੋਰਟ ਆਏਗੀ ਉਹ ਬਿਲਕੁਲ ਐਕੂਰੇਟ ਰਿਪੋਰਟ ਆਈ ਆਏਗੀ। ਤੇ ਇਸ ਤਰ੍ਹਾਂ ਦੀ ਐਡਵਾਂਸ ਲੈਬ ਦੇ ਨਾਲ ਜਿਹੜਾ ਮਹਾਜਨ ਮੈਡੀਸਿਟੀ hospital ਫ੍ਰੀ ਕੈਂਪ ਵੀ ਆਰਗੇਨਾਈਜ਼ ਕਰਦਾ, ਜਿੱਥੇ ਕਿ ਤੁਸੀਂ ਫ੍ਰੀ ਕੈਂਪ ਦਾ ਫਾਇਦਾ ਲੈ ਸਕਦੇ ਹੋ ਹਰ ਸ਼ੁੱਕਰਵਾਰ, ਯਾਨੀ ਕਿ ਹਰ ਮਹੀਨੇ ਦੇ ਦੂਸਰੇ ਸ਼ੁੱਕਰਵਾਰ, ਮਹੀਨੇ ਦੇ ਦੂਸਰੇ ਸ਼ੁੱਕਰਵਾਰ ਤੁਸੀਂ ਇਹ ਫ੍ਰੀ ਕੈਂਪ ਦਾ ਫਾਇਦਾ ਲੈ ਸਕਦੇ ਹੋ। ਤੇ ਸਾਡੇ ਨਾਲ ਕੁਝ ਹੋਰ ਪੇਸ਼ੈਂਟ ਹਨ ਜੋ ਕਿ ਨਿਜ਼ਾਮਪੁਰ ਤੋਂ ਆਏ ਆ ਇੱਥੇ ਅੰਮ੍ਰਿਤਸਰ ਦੇ ਵਿੱਚ ਅ, ਮਹਾਜਨ ਮੈਡੀਸਿਟੀ hospital ਤੇ। ਹਾਂਜੀ, ਇਹ ਕੈਂਪ ਦੇ ਵਿੱਚ ਤੁਸੀਂ ਟੈਸਟ ਵਗੈਰਾ ਕਰਾਏ ਤੇ ਤੁਹਾਨੂੰ ਕਿਸ ਤਰ੍ਹਾਂ ਫ੍ਰੀ ਟੈਸਟ ਕੀਤੇ ਗਏ?
ਹਾਂਜੀ, ਫ੍ਰੀ ਟੈਸਟ ਬਹੁਤ ਚੰਗਾ ਲੱਗਾ ਸਾਨੂੰ। ਸਾਨੂੰ ਦੋ ਸਾਲ ਤੋਂ ਇੱਥੇ ਆਉਣ ਡੇ ਡਾਕਟਰ ਸਾਹਿਬ ਕੋਲ।
ਅੱਛਾ, ਦੋ ਸਾਲ ਤੋਂ ਤੁਸੀਂ ਡਾਕਟਰ ਸਾਹਿਬ ਨਾਲ ਜੁੜੇ ਹੋਏ ਹੋ ਤੇ ਕਿਸ ਤਰ੍ਹਾਂ ਲੱਗਦਾ ਹੈ hospital ਦਾ ਟ੍ਰੀਟਮੈਂਟ, ਡਾਕਟਰ ਸਾਹਿਬ ਦਾ ਟ੍ਰੀਟਮੈਂਟ hospital?
ਬਹੁਤ ਚੰਗਾ ਜੀ। ਹਾਂਜੀ, ਸਾਡੀ ਬੇਟੀ ਬਾਹਰੋਂ ਆਈ, ਉਹਦਾ ਮੋਢਾ ਬਹੁਤ ਪੀੜ ਕਰਦਾ, ਇਹਨਾਂ ਕੋਲ ਠੀਕ ਹੋਇਆ। ਹਾਂਜੀ।
ਤੋਂ ਪਹਿਲਾਂ ਹੋਰ ਵੀ ਕਿਸੇ ਨੂੰ ਦਿਖਾਇਆ ਸੀ ਤੁਸੀਂ?
ਹਾਂਜੀ, ਬੜੀ ਥਾਈਂ ਦਿਖਾਇਆ ਤੇ ਫਿਰ ਇੱਥੋਂ ਠੀਕ ਹੋਇਆ ਉਹਨਾਂ ਦਾ ਮੋਢਾ ਤੇ ਫਿਰ ਅਸੀਂ ਵੀ ਇੱਥੇ ਆਉਣ ਲੱਗ ਪਏ।
ਯਾਨੀ ਕਿ ਇੱਕ ਭਰੋਸਾ ਡਾਕਟਰ ਦੇ ਵਿੱਚ ਜਿਹੜਾ ਭ- ਭਰੋਸਾ ਉਹ ਤੁਹਾਡੇ ਨਾਲ।
ਹਾਂਜੀ, ਸਾਨੂੰ ਬੁਖਾਰ ਵੀ ਚੜੇ ਕੁਛ ਵੀ, ਅਸੀਂ ਇੱਥੇ ਆਉਂਦੇ ਹਾਂ।
ਤੇ ਕਿਸ ਤਰ੍ਹਾਂ ਲੱਗਦਾ ਡਾਕਟਰ ਦਾ ਸੁਭਾਅ, ਇਲਾਜ ਕਰਨ ਦਾ ਤਰੀਕਾ?
ਚੰਗੇ ਡਾਕਟਰ ਸਾਹਿਬ ਬਹੁਤ ਚੰਗੇ ਆ, ਉਹਨਾਂ ਦਾ ਸੁਭਾਅ ਬਹੁਤ ਚੰਗਾ, ਸਟਾਫ ਬਹੁਤ ਚੰਗਾ। ਹਾਂਜੀ।
ਤੇ ਅੱਜ ਮੈਡੀਕਲ ਕੈਂਪ ਜਿਹੜਾ ਫ੍ਰੀ ਲਗਾਇਆ ਗਿਆ, ਉਹਦਾ ਫ੍ਰੀ ਫਾਇਦਾ ਜਿਹੜਾ ਲੈ ਰਹੇ ਲੋਕੀ, ਉਹ ਇਸ ਤਰ੍ਹਾਂ ਦਾ ਕੈਂਪ ਲੱਗਣੇ ਚਾਹੀਦੇ ਆ?
ਹਾਂਜੀ, ਇੱਦਾਂ ਜ਼ਰੂਰ ਲੱਗਣੇ ਚਾਹੀਦੇ ਆ, ਕਿਉਂਕਿ ਜਨਤਾ ਵਾਸਤੇ ਬਹੁਤ ਚੰਗੇ ਆ ਜੀ, ਬਹੁਤ ਵਧੀਆ ਵਾ। ਸਾਨੂੰ ਤਾਂ ਬਹੁਤ ਚੰਗਾ ਲੱਗਾ ਜੀ। ਹਾਂਜੀ, ਡਾਕਟਰ ਸਾਹਿਬ ਬਹੁਤ ਚੰਗੇ ਆ, ਅਸੀਂ ਤਾਂ ਹੁਣ ਦੋ ਸਾਲ ਤੋਂ ਵਰਤਣ ਡਏ ਨਾ, ਬਹੁਤ ਚੰਗੇ ਆ, ਹਾਂਜੀ।
ਜਿਸ ਤਰ੍ਹਾਂ ਕਿ ਮਹਾਜਨ ਮੈਡੀਸਿਟੀ hospital ਆਪਾਂ ਓਟੀ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਸਾਡਾ ਐਮਡੀ ਸਰ ਮੈਮ ਵੀ ਮੌਜੂਦ ਹਨ। ਤੇ ਮੈਮ, ਜਿਹੜੀਆਂ ਕਿ ਆਪਾਂ ਐਡਵਾਂਸ ਟੈਕਨੀਕ ਜਿਹੜੀ ਹੈ ਤੁਸੀਂ ਓਟੀ ਦੇ ਵਿੱਚ ਲੈਂਦੀ ਹੈ, ਤੁਸੀਂ ਕਿਹੜੀ ਕਿਹੜੀ ਫੈਸਿਲਿਟੀਆਂ ਹੈਗੀਆਂ ਜੀ?
ਅ, ਇੱਥੇ ਸਾਡੇ ਕੋਲ ਸਾਰੀ ਤਰ੍ਹਾਂ ਦੀ ਫੈਸਿਲਿਟੀਜ਼ ਹੈਗੀਆਂ, ਹਰ ਤਰ੍ਹਾਂ ਦੀ ਸਰਜਰੀਜ਼ ਇੱਥੇ ਹੋਣਗੀਆਂ, laparoscopic surgery, ortho surgery, neuro surgery, ਜਿਹੜੀ ਹੁੰਦੀ ਹੈ ਗਾਇਨੀ ਸਰਜਰੀ, ਤੇ ਅਸੀਂ ਪੰਦਰਾਂ ਅਪ੍ਰੈਲ ਤੱਕ ਸਪੈਸ਼ਲ ਪੈਕੇਜ ਪੇਸ਼ੈਂਟਸ ਨੂੰ ਦੇਵਾਂਗੇ। ਉਹਦੇ ਵਿੱਚ ਅ, ਜਿਸ ਤਰ੍ਹਾਂ ਦੇ ਪੇਸ਼ੈਂਟਸ ਦੀ ਨੀਡ ਹੋਣਗੀ, ਉਸ ਟਾਈਪ ਉਸ ਉਹਦੇ ਅਕੋਰਡਿੰਗਲੀ ਅਸੀਂ ਡਿਸਕਾਊਂਟਸ ਦੇ ਦਾਂਗੇ।
ਯਾਨੀ ਕਿ ਤੁਸੀਂ ਇੱਕ ਇਕਨੋਮਿਕਲੀ ਪੈਕੇਜ ਬਣਾਇਆ ਕਿ ਤਾਂ ਕਿ ਸਰਜਰੀ, ਕਿਸੇ ਨੂੰ ਵੀ ਸਰਜਰੀ ਦੀ ਲੋੜ ਹੈਗੀ ਹੈ ਤਾਂ ਉਹ ਆਪਣੀ ਸਰਜਰੀ ਕਰਵਾ ਸਕਦਾ ਇਕਨੋਮਿਕਲੀ ਪੈਕੇਜ ਦੇ ਵਿੱਚ।
ਹੂੰ ਜੀ ਬਿਲਕੁਲ ਬਿਲਕੁਲ।
ਦੇਖੋ ਜੀ, ਜਿਸ ਤਰ੍ਹਾਂ ਕਿ ਸਰਜਰੀ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਇਹ ਮਜਬੂਰੀ ਹੁੰਦੀ ਹੈ, ਤਾਂ ਮਜਬੂਰੀ ਦੇ ਵਿੱਚ ਜੇ ਕਿਸੇ ਦੀ ਹੈਲਪ ਕੀਤੀ ਜਾ ਸਕੇ, ਉਹ ਸਭ ਤੋਂ ਵੱਡੀ ਹੈਲਪ ਹੁੰਦੀ ਹੈ। ਤੇ ਜਿਸ ਤਰ੍ਹਾਂ ਕਿ ਮਹਾਜਨ ਮੈਡੀਸਿਟੀ hospital ਦੇ ਵਿੱਚ ਸਰਜਰੀ ਦੇ ਵਿੱਚ ਵੀ ਸਪੈਸ਼ਲ ਪੈਕੇਜ ਬਣਾ ਕੇ ਦਿੱਤਾ ਗਿਆ, ਕਾਫੀ ਇਕਨੋਮਿਕਲੀ ਪੈਕੇਜ ਬਣਾ ਕੇ ਦੇ- ਦਿੱਤਾ ਜਾਏਗਾ, ਜਿਹਦੇ ਵਿੱਚ ਤੁਸੀਂ ਕਾਫੀ ਘੱਟ ਰੇਟ ਤੇ ਆਪਣੀ ਸਰਜਰੀ ਵੀ ਕਰਾ ਸਕਦੇ ਹੋ ਤੇ ਆਪਣਾ ਇਲਾਜ ਵੀ ਕਰਾ ਸਕਦੇ ਹੋ। ਤੇ ਡਾਕਟਰਸ ਦੀ ਜਿਹੜੀ ਹੈ ਤਾਰੀਫ ਉਹ ਤੇ ਪੇਸ਼ੈਂਟ ਆਪ ਹੀ ਕਰ ਰਹੇ ਹਨ, hospital ਦੀ ਤਾਰੀਫ ਪੇਸ਼ੈਂਟ ਆਪ ਹੀ ਕਰ ਰਹੇ ਹਨ, ਉਹਨਾਂ ਦੇ ਅਹ, ਅਹ, ਮੂੰਹ ਤੋਂ ਤੁਸੀਂ ਆਪ ਹੀ ਸੁਣ ਸਕਦੇ ਹੋ। ਤੇ ਜਿਹੜੀ ਹੈ ਇੱਥੇ ਸਰਜਰੀ ਦੀ ਗੱਲ ਕਰੀਏ ਤਾਂ ਸਰਜਰੀ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡਾ ਇੱਕ ਕੰਮ ਹੁੰਦਾ ਡਾਕਟਰ ਦਾ। ਤੇ ਆਪਾਂ ਅ, ਇੱਥੇ ਕਿੰਨੀਆਂ ਕੀ ਸਰਜਰੀਜ਼ ਕਰ ਚੁੱਕੇ ਹਾਂ ਇੱਥੇ?
ਇੱਥੇ ਹੁੰਦੀ ਰਹਿੰਦੀ ਹੈ ਸਰਜਰੀਜ਼। ਪੇਸ਼ੈਂਟਸ ਦੂਰੋਂ ਦੂਰੋਂ ਵੀ ਸਾਡੇ ਕੋਲ ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ, ਜਿਸ ਤਰ੍ਹਾਂ ਬਟਾਲਾ, ਗੁਰਦਾਸਪੁਰ, ਲੁਧਿਆਣਾ, ਹਰ ਹਰ ਜਗ੍ਹਾ ਤੋਂ ਪੇਸ਼ੈਂਟ ਸਾਡੇ ਇੱਥੇ ਆਉਂਦੇ ਨੇ ਤੇ ਸਰਜਰੀਜ਼ ਹਰ ਅ, ਦੂਸਰੇ ਤੀਸਰੇ ਦਿਨ ਹੁੰਦੀ ਰਹਿੰਦੀ ਨੇ।
ਜਿਸ ਤਰ੍ਹਾਂ ਕਿ ਅ, ਕਈ ਪੇਸ਼ੈਂਟ ਕਹਿੰਦੇ ਪਏ ਕਿ ਅਸੀਂ ਹੋਰ ਵੀ ਕਈ ਡਾਕਟਰਸ ਨੂੰ ਦਿਖਾਇਆ, ਸਾਨੂੰ ਆਰਾਮ ਨਹੀਂ ਹੋਇਆ ਤੇ ਇੱਥੇ ਆ ਕੇ ਸਾਨੂੰ ਟ੍ਰੀਟਮੈਂਟ ਕਰਾਇਆ ਗਿਆ ਤੇ ਆਰਾਮ ਹੋ ਗਿਆ। ਲਾਸਟ ਹੀ ਨਿਊਜ਼ ਕਵਰ ਕੀਤੀ ਸੀ ਜਿੱਥੇ ਕਿ ਇੱਕ ਕ੍ਰਿਟੀਕਲ ਕੇਸ ਸੀ, ਲੀਵਰ ਦੇ ਵਿੱਚ ਅ, ਪਾਣੀ ਭਰ ਗਿਆ ਸੀ, ਉਸ ਦਾ ਵੀ ਤੁਸੀਂ ਟ੍ਰੀਟਮੈਂਟ ਕੀਤਾ ਔਰ ਉਹਦੇ ਆਪਰੇਸ਼ਨ ਤੱਕ ਕੀਤੇ।
ਹਾਂਜੀ, ਹਾਂਜੀ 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 ਹਾਂਜੀ।
ਇਹ ਕ੍ਰਿਟੀਕਲ ਕੇਸਿਸ ਤੁਸੀਂ ਹੈਂਡਲ ਕਰਦੇ ਹੋ, ਇੰਨਾ ਮਤਲਬ ਕਿ ਕ੍ਰਿਟੀਕਲ ਕੇਸ ਹੈਂਡਲ ਕਰਨਾ ਡਾਕਟਰ ਦੇ ਵਿੱਚ ਆਪਣੇ ਆਪ ਦੇ ਵਿੱਚ ਅ, ਹੋਣਾ ਚਾਹੀਦਾ। ਇਸ ਤਰ੍ਹਾਂ ਕਿਸ ਤਰ੍ਹਾਂ ਕਰ ਲੈਂਦੇ ਜੀ?
ਐਕਚੁਅਲੀ ਅਸੀਂ ਪੇਸ਼ੈਂਟ ਨੂੰ ਆਪਣਾ ਫੈਮਿਲੀ ਮੈਂਬਰ ਦੀ ਤਰ੍ਹਾਂ ਟਰੀਟਮੈਂਟ ਦਿੰਦੇ ਹਾਂ, ਤਾਂ ਕਿ ਪੇਸ਼ੈਂਟ ਨੂੰ ਇਹ ਨਾ ਲੱਗੇ ਕਿ ਮੇਰੀ ਅ, ਮਤਲਬ ਸਰਜਰੀ ਹੋ ਰਹੀ ਹੈ ਤੇ ਪਤਾ ਨਹੀਂ। ਸਭ ਤੋਂ ਵੱਡਾ ਡਰ ਹੀ ਪੇਸ਼ੈਂਟ ਨੂੰ ਇਹ ਹੁੰਦਾ ਨਾ, ਕਿਸੇ ਨੂੰ ਵੀ ਇਸ ਤਰ੍ਹਾਂ ਹੀ ਡਰ ਹੁੰਦਾ ਕਿ ਮੇਰੀ ਸਰਜਰੀ ਹੋਏਗੀ ਤੇ ਪਤਾ ਨਹੀਂ ਕੀ ਹੋ ਜਾਏਗਾ, ਪਰ ਅਸੀਂ ਉਹਨੂੰ ਇਸ ਤਰ੍ਹਾਂ ਫੈਮਿਲੀ ਦੀ ਤਰ੍ਹਾਂ ਟਰੀਟਮੈਂਟ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਅ, ਮਤਲਬ ਪੂਰਾ ਚੰਗੀ ਤਰ੍ਹਾਂ ਸੈਟਿਸਫਾਈ ਕਰਕੇ ਭੇਜਦੇ ਹਾਂ। ਹੁਣ ਜਿਹੜੇ ਪੇਸ਼ੈਂਟ ਦੀ ਜਿਸ ਤਰ੍ਹਾਂ ਲੀਵਰ 'ਚ ਜਿਨ੍ਹਾਂ ਦੇ ਪਾਣੀ ਭਰ ਗਿਆ ਸੀ, ਉਹਨਾਂ ਦੀ ਬਹੁਤ ਬੁਰੀ ਹਾਲਤ ਸੀ ਜਦੋਂ ਆਏ ਸੀ, ਪਰ ਜਦੋਂ ਹੁਣ ਕੱਲ੍ਹ ਗਏ ਨੇ ਤੇ ਬੜਾ ਸੈਟਿਸਫੈਕਟਰੀ ਕੰਡੀਸ਼ਨ 'ਚ ਗਏ ਨੇ।
ਇਸ ਤੋਂ ਪਹਿਲਾਂ ਵੀ ਇੱਕ ਪੇਸ਼ੈਂਟ ਹੋਰ ਤੁਹਾਡੇ ਕੋਲ ਆਇਆ ਸੀ, ਮਤਲਬ ਕਿ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਰਹਿੰਦੇ ਆ, ਅਸੀਂ ਅ, ਦੇਖਿਆ ਹੈ ਤੇ ਤੁਹਾਨੂੰ ਪੇਸ਼ੈਂਟ ਆਪ ਕਹਿੰਦੇ ਆ ਕਿ ਸਾਨੂੰ ਹੋਰ ਕਿਤੇ ਫਰਕ ਨਹੀਂ ਪਿਆ ਤੇ ਮਹਾਜਨ ਮੈਡੀਸਿਟੀ hospital ਆ ਕੇ ਹੀ ਸਾਨੂੰ ਟ੍ਰੀਟਮੈਂਟ ਕਰਾ ਕੇ ਫਰਕ ਪਿਆ।
ਹੂੰ। ਹਾਂਜੀ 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 ਬਿਲਕੁਲ।
ਤੇ ਇਸ ਤਰ੍ਹਾਂ ਦੇ ਕੇਸਿਸ ਇੱਥੇ ਆਉਂਦੇ ਰਹਿੰਦੇ ਜੋ ਕਿ ਪੇਸ਼ੈਂਟ ਆਪ ਕਹਿੰਦੇ, ਤਾਂ ਟੈਸਟੀਮੋਨੀਅਲ ਤੁਸੀਂ ਦੇਖ ਸਕਦੇ ਹੋ ਮਹਾਜਨ ਮੈਡੀਸਿਟੀ hospital ਦੀਆਂ, ਜਿੱਥੇ ਕਿ ਪੇਸ਼ੈਂਟ ਆਪ ਦੱਸ ਰਹੇ ਹਨ ਕਿ ਉਹਨਾਂ ਨੂੰ ਕਿਤੋਂ ਹੋਰ ਆਰਾਮ ਨਹੀਂ ਹੋਇਆ, ਇੱਥੇ ਆ ਕੇ ਹੀ ਟ੍ਰੀਟਮੈਂਟ ਕਰਾਇਆ ਤੇ ਉਹ ਠੀਕ ਹੋ ਗਏ। ਇਸ ਕਰਕੇ ਪੇਸ਼ੈਂਟ ਜਿਹੜੇ ਆ ਉਹ ਆਪ ਤੇ ਉਹਨਾਂ ਦੇ ਹੋਰ ਵੀ ਜਿਹੜੇ ਆ ਜਾਣਕਾਰ ਉਹ ਇਸ hospital ਨਾਲ ਜੁੜ ਜਾਂਦੇ।